ਪਰ ਮੈਂ ਹੈਰਾਨ ਆ ਕਿ ਐਡਾ ਇਹਨਾਂ ਦਾ ਪਿਆਰ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਇਲਾਕੇ ਦੇ ਸਾਰੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆਏ ਹੋਏ ਨੇ। ਕਿਸੇ ਦੀ ਵੀ ਕੋਈ ਬੇਅਦਬੀ ਕਰਦਾ, ਉਹਦੇ ਤੇ ਖਿਲਾਫ ਤਾਂ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ। ਬੜਾ ਸੋਚ ਸਮਝ ਕੇ, ਦੇਖ ਕੇ, ਪਰਖ ਕੇ ਜਿਹੜਾ ਗੁਨਾਹਗਾਰ ਬੰਦਾ ਉਹਨੂੰ ਨਹੀਂ ਮਾਫ ਕਰਨਾ ਚਾਹੀਦਾ।
ਗਿਆਰਾਂ ਸੌ ਅਠਵੰਜਾ ਜਿਹੜੀਆਂ ਨਿਯੁਕਤੀਆਂ।
ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਇੱਕ, ਤੇ ਜਿਹਨੇ ਕਿ ਰੈਲੀ ਦਾ ਰੂਪ ਧਾਰਨ ਕਰਿਆ ਹੋਇਆ। ਸਾਨੂੰ ਲੱਗਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ। ਸਤਾਈ ਦੇ ਵਿੱਚ ਲੋਕ ਇਲੈਕਸ਼ਨ ਤੋਂ ਪਹਿਲਾਂ ਹੀ ਸਰਕਾਰ ਆਪਦੀ ਚੁਣ ਚੁੱਕੇ ਨੇ ਨਵੀਂ।
ਪਿਛਲੇ ਜ਼ਮਾਨੇ 'ਚ ਹੁੰਦੀ ਸੀਗੀ ਗੱਲ ਵੀ ਇਹ ਲਪੋਟ ਸੰਖ ਹੈ ਭਾਈ, ਉਹਨੂੰ ਲਪੋਟ ਸੰਖ ਤੋਂ ਕਹਿੰਦੇ ਵੀ ਲਿਆ ਵੀ ਸੌ ਰੁਪਈਆ, ਕਹਿੰਦਾ ਵੀ ਚੱਕ ਦੋ ਸੌ, ਕਹਿੰਦਾ ਲਿਆ ਦੋ ਸੌ, ਕਹਿੰਦਾ ਚੱਕ ਚਾਰ ਸੌ, ਕਹਿੰਦਾ ਲਿਆ ਚਾਰ ਸੌ, ਕਹਿੰਦਾ ਅੱਠ ਸੌ, ਚੱਕ ਅੱਠ ਸੌ। ਉਹ ਕਹਿੰਦਾ ਪਤੰਦਰਾ ਦੇ ਵੀ ਕੁਛ, ਕਹਿੰਦਾ ਦੇਣ ਲੈਣ ਨੂੰ ਕੁਛ ਨਹੀਂ, ਗੱਲਾਂ ਬਾਤਾਂ ਨੇ ਭਾਈ ਜਿੰਨੀਆਂ ਮਰਜ਼ੀ ਮਰਵਾ ਲੈ। ਉਹ ਕੰਮ ਇਹ ਸਰਕਾਰ ਦਾ, ਇਹਨਾਂ ਤੋਂ ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਮਰਵਾ ਲਓ, ਪਰ ਦੇਣ ਲੈਣ ਨੂੰ ਕੁਛ ਨਹੀਂ।
ਪਹਿਲਾਂ ਹੀ ਕਹਿ ਕੇ ਹਟਿਆ, ਸੁਪਰੀਮ ਕੋਰਟ ਨੇ ਗਿਆਰਾਂ ਸੌ ਕਿੰਨੀਆਂ ਨਿਯੁਕਤ ਅਠਵੰਜਾ ਨਿਯੁਕਤੀਆਂ ਰੱਦ ਕੀਤੀਆਂ ਨੇ, ਜਿਹਨਾਂ ਨੂੰ ਪੋਸਟਾਂ ਮਿਲੀਆਂ ਸੀ ਗਿਆਰਾਂ ਸੌ ਅਠਵੰਜਾ ਬੰਦਿਆਂ ਨੂੰ। ਜਿੱਥੇ ਪਹਿਲਾਂ ਉਹਨਾਂ ਦੇ ਖੁਸ਼ੀਆਂ ਸੀ, ਹੁਣ ਸਾਰਾ ਪਰਿਵਾਰ ਉਹਨਾਂ ਦੇ ਨਿਰਾਸ਼ਾ 'ਚ ਆਲਮ 'ਚ ਚਲਿਆ ਗਿਆ।
ਕਿਉਂਕਿ ਲੋਕ ਇਸ ਮਾਰੂ ਸਰਕਾਰ, ਮਾੜੀਆਂ ਨੀਤੀਆਂ ਵਾਲੀ ਸਰਕਾਰ ਨੂੰ ਵਿਦਾ ਕਰਨਾ ਚਾਹੁੰਦੇ ਵੀ ਜਲਦੀ ਤੋਂ ਜਲਦੀ ਉਹ ਕਿਹੜਾ ਦਿਨ ਆਵੇ ਕਿ ਤੁਸੀਂ ਇਹਨਾਂ ਵੋਟਾਂ ਦਾ ਅੰਤ ਤਾਂ ਹੋ। ਉਹ ਕਹਿੰਦਾ ਹੁੰਦਾ ਸੀ ਨਾ ਭਗਵੰਤ ਮਾਨ, ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਹਾਂ ਸੇ ਆਤਾ ਹੈ।
ਦੇਖੋ, ਮਕਸਦ ਤਾਂ ਇੱਕੋ ਹੀ ਹੈ ਵੀ ਭਾਈਚਾਰਾ। ਇਹ ਸਾਹ ਕੁਲਵੀਰ ਸਿੰਘ ਜੀ ਨੇ ਇੱਥੇ ਦੇ ਜਿਹੜੇ ਸਾਡੇ ਮੰਡਲ ਦੇ ਪ੍ਰਧਾਨ ਨੇ, ਕਾਂਗਰਸ ਦੇ ਮੰਡਲ ਪ੍ਰਧਾਨ ਨੇ, ਇਹਨਾਂ ਦੇ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ, ਮੈਂ ਉਹ 'ਚ ਪਹੁੰਚ ਨਹੀਂ ਸਕਿਆ ਸੀ ਕਿਸੇ ਕਾਰਨ ਕਰਕੇ, ਔਰ ਉਹ ਪ੍ਰੋਗਰਾਮ ਇਹਨਾਂ ਨੂੰ ਵਧਾਈ ਦੇਣ ਦਾ ਹੀ ਕਰਿਆ ਸੀਗਾ। ਰੱਬ ਨੇ ਸੁਣੀ, ਕੱਲ੍ਹ ਹੀ ਇਹਨਾਂ ਦੇ ਬੇਟਾ ਹੋ ਗਿਆ, ਦੂਰੀ ਹੋ ਗਈ ਪਾਰਟੀ। ਇਹਨੂੰ ਵਧਾਈ ਦੇਣ ਵਾਸਤੇ ਪਹੁੰਚੇ ਸੀ ਮੈਂ ਤਾਂ। ਮੇਰੇ ਨਾਲ ਪ੍ਰਧਾਨ ਜੀ ਆਏ, ਬਿੱਟੂ ਜੀ, ਹੋਰ ਸਾਰੇ ਸਾਥੀ ਆਏ ਨੇ, ਸੰਤੋਖ ਜੀ, ਸਾਰੇ ਸਾਥੀ ਆਏ ਨੇ। ਪਰ ਮੈਂ ਹੈਰਾਨ ਆ ਕਿ ਐਡਾ ਇਹਨਾਂ ਦਾ ਪਿਆਰ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਇਲਾਕੇ ਦੇ ਸਾਰੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆਏ ਹੋਏ ਨੇ ਅੱਜ, ਔਰ ਇਸ ਨਗਰ ਦੇ ਸਾਰੇ ਸਤਿਕਾਰਯੋਗ, ਜਿਵੇਂ ਸਰਦਾਰ ਬਲਵੀਰ ਸਿੰਘ ਜੀ ਸਾਬਕਾ ਸਰਪੰਚ, ਸਰਦਾਰ ਗੁਰਦੇਵ ਸਿੰਘ ਜੀ ਸਾਡੇ ਸੀਨੀਅਰ ਕਾਂਗਰਸ ਪਾਰਟੀ ਦੇ ਆਗੂ ਨੇ, ਔਰ ਇਸ ਨਗਰ ਦੇ ਸਤਿਕਾਰਯੋਗ ਬਜ਼ੁਰਗ ਆਏ ਬੈਠੇ ਨੇ, ਭੈਣਾਂ ਤੇ ਮਾਤਾਵਾਂ ਆਈਆਂ ਬੈਠੀਆਂ ਨੇ, ਬੱਚੇ ਆਏ ਬੈਠੇ ਨੇ। ਮੈਂ ਸਮਝਦਾ ਕਿ ਬੜੇ ਥੋੜੇ ਲੋਕ ਨੇ ਜਿਨ੍ਹਾਂ ਦਾ ਇੰਨਾ ਲੋਕਾਂ 'ਚ ਪਿਆਰ ਹੈ। ਸਰਦਾਰ ਛੋਟਾ ਸਿੰਘ ਜੀ ਠੇਕੇਦਾਰ ਸਾਹਿਬ, ਜਿਹੜੇ ਕੁਲਵੀਰ ਦੇ ਦਾਦਾ ਜੀ ਹੋਇਆ ਕਰਦੇ ਸੀ, ਉਹਨਾਂ ਨੇ ਸਾਰੀ ਉਮਰ ਕਾਂਗਰਸ ਦਾ ਸਾਥ ਦਿੱਤਾ ਔਰ ਅੰਤ ਸਵਾਸਾਂ ਤੱਕ ਉਹਨਾਂ ਨੇ ਕਾਂਗਰਸ ਦੀ ਸੇਵਾ ਕੀਤੀ ਹੈ। ਮੈਂ ਸਮਝਦਾ ਕਿ ਉਹਨਾਂ ਦੀ ਮਿਹਨਤ ਨੂੰ ਅੱਜ ਉਹਨਾਂ ਦੇ ਸਿਦਕ ਨੂੰ ਫਲ ਲੱਗਿਆ ਕਿ ਉਹਨਾਂ ਦਾ ਪੋਤਾ ਅੱਜ ਕਾਂਗਰਸੀ ਦੇ ਆਗੂ ਦੇ ਤੌਰ ਤੇ ਉੱਭਰਿਆ ਹੈ ਔਰ ਇਸ ਮੰਡਲ ਦਾ ਪ੍ਰਧਾਨ ਬਣਿਆ ਹੈ। ਇਸ ਗੱਲ ਦੀ ਇਹਨਾਂ ਨੂੰ ਵਧਾਈ ਦੇਣ ਪਹੁੰਚੇ।
ਤੇ ਬੇਅਦਬੀਆਂ ਦੇ ਕਾਨੂੰਨ ਤੇ ਅੱਜ ਚਰਚਾ ਹੋਣੀ ਹੈ ਵਿਧਾਨ ਸਭਾ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਕਾਹਦਾ?
ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਚਰਚਾ ਹੋਣੀ ਹੈ ਵਿਧਾਨ ਸਭਾ।
ਦੇਖੋ, ਚਰਚਾ ਤੇ ਇਹੀ ਹੈ, ਜੇ ਵੀ ਕਿਸੇ ਦੀ ਵੀ ਕੋਈ ਬੇਅਦਬੀ ਕਰਦਾ ਉਹਦੇ ਤੇ ਖਿਲਾਫ ਤਾਂ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਨਾ। ਬੜਾ ਸੋਚ ਸਮਝ ਕੇ, ਦੇਖ ਕੇ, ਪਰਖ ਕੇ ਜਿਹੜਾ ਗੁਨਾਹਗਾਰ ਬੰਦਾ ਉਹਨੂੰ ਨਹੀਂ ਮਾਫ ਕਰਨਾ ਚਾਹੀਦਾ।
ਗਿਆਰਾਂ ਸੌ ਅਠਵੰਜਾ ਜਿਹੜੀਆਂ ਨਿਯੁਕਤੀਆਂ ਵੀ ਜਿਹੜੀਆਂ ਨੇ ਅੱਜ ਜਿਹੜੀਆਂ ਹੈਗੀਆਂ ਸੁਪਰੀਮ ਕੋਰਟ।
ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਸੁਪਰੀਮ ਕੋਰਟ ਨੇ ਗਿਆਰਾਂ ਸੌ ਕਿੰਨੀਆਂ ਨਿਯੁਕਤ ਅਠਵੰਜਾ ਨਿਯੁਕਤੀਆਂ ਰੱਦ ਕੀਤੀਆਂ ਨੇ। ਮੈਂ ਸਮਝਦਾ ਕਿ ਜੇ ਕਿਤੇ ਕੋਈ ਘਾਟ ਹੈ ਨੌਕਰੀ ਰੱਖਣ ਲੱਗਿਆਂ, ਸਰਕਾਰ ਨੂੰ ਔਰ ਸਾਰੇ ਮਹਿਕਮੇ ਨੂੰ ਬੜਾ ਖਿਆਲ ਰੱਖਣਾ ਚਾਹੀਦਾ, ਕੋਈ ਐਸੀ ਗਲਤੀ ਨਾ ਹੋਵੇ ਜਿਹਦਾ ਮੁੜ ਕੇ ਜਿਹੜੇ ਕੈਂਡੀਡੇਟ ਨੇ, ਜਿਹੜੇ ਵਿਚਾਰੇ ਹੁਣ ਜਿਹਨਾਂ ਨੂੰ ਪੋਸਟਾਂ ਮਿਲੀਆਂ ਸੀ ਗਿਆਰਾਂ ਸੌ ਅਠਵੰਜਾ ਬੰਦਿਆਂ ਨੂੰ, ਜਿੱਥੇ ਪਹਿਲਾਂ ਉਹਨਾਂ ਦੇ ਖੁਸ਼ੀਆਂ ਸੀ, ਹੁਣ ਸਾਰਾ ਪਰਿਵਾਰ ਉਹਨਾਂ ਦੇ ਨਿਰਾਸ਼ਾ 'ਚ ਆਲਮ 'ਚ ਚਲਿਆ ਗਿਆ ਵੀ ਸਾਡੀ ਨੌਕਰੀ ਚਲੀ ਗਈ। ਮੈਂ ਸਮਝਦਾ ਕਿ ਸਾਰਾ ਹੀ ਪਹਿਲਾਂ ਸੋਚ ਸਮਝ ਕੇ ਸਾਰੇ ਮਹਿਕਮਿਆਂ ਨੂੰ ਚਾਹੀਦਾ ਕਿ ਕੱਲ੍ਹ ਨੂੰ ਕੋਈ ਕੋਰਟ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਪਹਿਲਾਂ ਸੋਚ ਸਮਝ ਕੇ ਨਿਯੁਕਤੀਆਂ ਕਰਨੀਆਂ ਚਾਹੀਦੀਆਂ।
ਹਲਕੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਲਕੇ ਦੇ ਵਰਕਰ ਤਾਂ ਦੇਖੋ ਗੱਲ ਇਹ ਹੈ, ਕਾਂਗਰਸ ਦਾ ਵਰਕਰ ਤਾਂ ਹਮੇਸ਼ਾ ਤਿਆਰ ਰਹਿੰਦਾ। ਦੇਖੋ ਅੱਜ ਵੀ ਤੁਸੀਂ ਦੇਖਿਓ ਇਲਾਕੇ ਦੇ ਸਾਰੇ ਵਰਕਰ ਨੇ, ਕਾਂਗਰਸ ਪਾਰਟੀ ਹੈ, ਕਹਿੰਦਾ ਕਾਬਲ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਤੇ ਜੇ ਭਾਵੇਂ ਅੱਜ ਅਸੀਂ ਇਹਨਾਂ ਦੇ ਵਿਆਹ ਦੀ ਸ਼ਾਦੀ 'ਚ, ਇਹਨਾਂ ਦੇ ਬੱਚੇ ਦੀ ਖੁਸ਼ੀ 'ਚ ਵੀ ਆਏ ਹਾਂ, ਤਾਂ ਇਉਂ ਲੱਗਦਾ ਕਿ ਇਲੈਕਸ਼ਨ ਹੀ ਲੜਨ ਤੇ ਲੜਦੇ ਫਿਰਦੇ ਨੇ ਸਾਰੇ। ਸੋ ਅਸੀਂ ਕਦੇ ਇਸ ਡੋਰ ਨੂੰ ਢਿੱਲਾ ਨਹੀਂ ਛੱਡਿਆ। ਪਾਰਟੀ ਦਾ ਹੁਕਮ ਹੈ, ਰਾਹੁਲ ਗਾਂਧੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਿਨ ਰਾਤ ਤੁਰੇ ਫਿਰਦੇ ਨੇ ਔਰ ਥੱਲੇ ਵਰਕਰਾਂ ਨੂੰ ਵੀ ਥੱਲੇ ਇਸ ਗੱਲ ਦੀ ਤਾਕਤ ਮਿਲਦੀ ਹੈ। ਅੱਜ ਅਸੀਂ ਸਾਰੇ ਇਕੱਠੇ ਆ, ਜਿਹੜੇ ਜਿਹੜੇ ਵੀ ਸਾਡੇ ਵਰਕਰ ਦੇਖਣਗੇ, ਸੁਣਨਗੇ, ਉਹਨਾਂ ਨੂੰ ਤਾਕਤ ਮਿਲੇਗੀ, ਅੱਗੇ ਤੋਂ ਅੱਗੇ ਤਾਕਤ ਬਣਦੀ ਜਾਂਦੀ।
ਤੁਸੀਂ ਆਪ ਹੀ ਸਵਾਲ ਕੀਤਾ ਵੀ ਕਾਂਗਰਸ ਪਾਰਟੀ ਨੇ ਇੱਕ ਨਿੱਕਾ ਜਿਹਾ ਫੰਕਸ਼ਨ ਰੱਖਿਆ ਸੀ, ਉਹ ਰੈਲੀ ਦਾ ਰੂਪ ਬਣ ਗਿਆ। ਉਹ ਕਿਉਂ ਬਣ ਗਿਆ? ਕਿਉਂਕਿ ਲੋਕ ਇਸ ਮਾਰੂ ਸਰਕਾਰ, ਮਾੜੀਆਂ ਨੀਤੀਆਂ ਵਾਲੀ ਸਰਕਾਰ ਨੂੰ ਵਿਦਾ ਕਰਨਾ ਚਾਹੁੰਦੇ ਨੇ ਵੀ ਜਲਦੀ ਤੋਂ ਜਲਦੀ ਉਹ ਕਿਹੜਾ ਦਿਨ ਆਵੇ ਕਿ ਤੁਸੀਂ ਇਹਨਾਂ ਵੋਟਾਂ ਦਾ ਅੰਤ ਤਾਂ ਹੋ। ਉਹ ਕਹਿੰਦਾ ਹੁੰਦਾ ਸੀ ਨਾ ਭਗਵੰਤ ਮਾਨ, ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਹਾਂ ਸੇ ਆਤਾ ਹੈ, ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਿਧਰ ਸੇ ਆਤਾ ਹੈ। ਉਹ ਇਹਨੂੰ ਲੋਕ ਤੁਸੀਂ ਨੌ ਸੋਣ ਤੋਂ ਜਿਹੜਾ ਇਲੈਕਸ਼ਨ, ਫਿਰ ਇਹਨੂੰ ਪਤਾ ਲੱਗੂਗਾ ਵੀ ਡਲਾ ਤੋਂ ਡਲਾ ਕਿਆ ਹੋਤਾ ਹੈ।
ਸਭ ਤੋਂ ਪਹਿਲਾਂ ਤਾਂ ਸਾਡੇ ਕੁਲਵੀਰ ਜੀ ਜੋ ਮੰਡਲ ਪ੍ਰਧਾਨ ਬਣੇ ਨੇ, ਕਾਂਗਰਸ ਪਾਰਟੀ ਨੇ ਇਹਨਾਂ ਨੂੰ ਮਾਣ ਬਖਸ਼ਿਆ, ਉਹਦੇ ਸੰਬੰਧ 'ਚ ਪ੍ਰੋਗਰਾਮ ਰੱਖਿਆ ਗਿਆ। ਭਰਾ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੀ ਸਮੁੱਚੇ ਹਲਕੇ ਦੀ ਜੋ ਸਾਡੇ ਲੀਡਰਸ਼ਿਪ ਹੈ ਕਾਂਗਰਸ ਦੀ ਪਹੁੰਚੀ ਹੈ ਅਤੇ ਖਾਸ ਤੌਰ 'ਤੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਪਹੁੰਚੇ ਆ, ਸਾਬਕਾ ਕੈਬਨਿਟ ਮੰਤਰੀ ਪੰਜਾਬ। ਸਾਡੇ ਭਰਾ ਨੂੰ ਖੁਸ਼ੀ ਦੁੱਗਣੀ ਹੋ ਗਈ ਇਸ ਮੌਕੇ, ਕਿਉਂਕਿ ਕੱਲ੍ਹ ਹੀ ਬੇਟਾ ਵੀ ਹੋਇਆ। ਸੋ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਇੱਕ, ਅਤੇ ਜਿਹਨੇ ਕਿ ਰੈਲੀ ਦਾ ਰੂਪ ਧਾਰਨ ਕਰਿਆ ਹੋਇਆ।
ਸਾਨੂੰ ਲੱਗਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ। ਸਤਾਈ ਦੇ ਵਿੱਚ ਲੋਕ ਇਲੈਕਸ਼ਨ ਤੋਂ ਪਹਿਲਾਂ ਹੀ ਸਰਕਾਰ ਆਪਦੀ ਚੁਣ ਚੁੱਕੇ ਨੇ ਨਵੀਂ।
ਜੀ ਜਥੇਦਾਰ ਜੀ, ਅੱਜ ਜਿੱਥੇ ਮੰਤਰੀ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਆਏ ਨੇ, ਉੱਥੇ ਹੀ ਪਾਰਟੀ ਦੀ ਮੀਟਿੰਗ ਰੱਖੀ ਗਈ ਹੈ ਔਰ ਮੌਜੂਦਾ ਜਿਹੜੇ ਹਾਲਾਤ ਨੇ ਪੰਜਾਬ 'ਚ ਤੇ ਉਹਦੇ ਤੇ।